ਸੋ ਆਓ, ਜੋ ਅੱਜ ਸਾਨੂੰ ਸਤਿਗੁਰੂ ਸਾਹਿਬ ਜੀ ਨੇ ਪਾਵਨ ਪਵਿੱਤਰ ਹੁਕਮਨਾਮਾ ਬਖਸ਼ਿਆ ਹੈ, ਉਸ ਹੁਕਮਨਾਮੇ ਦੀ ਆਪਾਂ ਕਥਾ ਵਿਚਾਰ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਲਾ ਤੀਜਾ। ਸ਼ਲੋਕ ਮਹਲਾ ਤੀਜਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਵਿੱਚੋਂ ਉਚਾਰੀ ਹੋਈ ਪਾਵਨ ਪਵਿੱਤਰ ਗੁਰਬਾਣੀ 646 ਅੰਗ ਤੇ ਸੁਭਾਇਮਾਨ ਹੈ। ਅੰਤਰ ਗਿਆਨ ਨ ਆਇਓ, ਜਿਤ ਕਿਛ ਸੋਝੀ ਪਾਏ। ਬਿਨ ਡਿਠਾ ਕਿਆ ਸਲਾਹੀਐ, ਅੰਧਾ ਅੰਧ ਕਮਾਏ। ਅੰਤਰ ਗਿਆਨ ਨ ਆਇਓ, ਜਿਤ ਕਿਛ ਸੋਝੀ ਪਾਏ। ਵਿਣ ਡਿਠਾ ਕਿਆ ਸਲਾਹੀਐ, ਅੰਧਾ ਅੰਧ ਕਮਾਏ। ਅੰਤਰ ਗਿਆਨ ਨ ਆਇਓ, ਜਿਤ ਕਿਛ ਸੋਝੀ ਪਾਏ। ਸਤਿਗੁਰੂ ਸਾਹਿਬ ਜੀ ਸਾਨੂੰ ਸਮਝਾਉਣਾ ਕਰਦੇ ਹਨ, ਜਿਤ ਕਿਛ ਸੋਝੀ ਪਾਏ। ਜਦੋਂ ਸਾਡੇ ਅੰਦਰ ਗਿਆਨ ਉਹ ਪ੍ਰਗਟ ਹੋ ਜਾਂਦਾ ਹੈ, ਸੋਝੀ ਆ ਜਾਂਦੀ ਹੈ, ਮਾੜੇ ਚੰਗੇ ਦੀ ਪਰਖ ਹੋ ਜਾਂਦੀ ਹੈ, ਉਸ ਨੂੰ ਕਹਿੰਦੇ ਹਨ ਕਿ ਅੰਤਰ ਗਿਆਨ ਨਾ ਆਇਓ, ਜਿਤ ਕਿਛ ਸੋਝੀ ਪਾਏ। ਜਿੰਨਾ ਚਿਰ ਅਸੀਂ ਕਿਸੇ ਉਸਤਾਦ ਨੂੰ ਨਹੀਂ ਧਾਰਦੇ, ਕਿਉਂਕਿ ਜਦੋਂ ਵੀ ਆਪਾਂ ਕੋਈ ਗਿਆਨ ਲੈਣਾ ਹੋਵੇ ਜਾਂ ਕਿਸੇ ਕੋਲੋਂ ਕੋਈ ਜਾਚ ਸਿੱਖਣੀ ਹੋਵੇ, ਸਭ ਤੋਂ ਪਹਿਲਾਂ ਸਾਨੂੰ ਉਸਤਾਦ ਧਾਰਨਾ ਪੈਂਦਾ ਹੈ। ਕਿਉਂਕਿ ਜਦੋਂ ਉਸਤਾਦ ਧਾਰਦੇ ਹਾਂ, ਫਿਰ ਹੀ ਸਾਨੂੰ ਉਹ ਗਿਆਨ ਪ੍ਰਾਪਤ ਹੁੰਦਾ ਹੈ, ਫਿਰ ਹੀ ਸਾਨੂੰ ਉਸ ਚੀਜ਼ ਦੀ ਸਮਝ ਪੈਂਦੀ ਹੈ। ਇਸੇ ਤਰ੍ਹਾਂ ਸਤਿਗੁਰੂ ਸਾਹਿਬ ਜੀ ਸਾਨੂੰ ਸਮਝਾਉਣਾ ਕਰਦੇ ਨੇ ਕਿ ਭਾਈ, ਇਹ ਤੈਨੂੰ ਗਿਆਨ, ਇਹ ਤੈਨੂੰ ਸੋਝੀ, ਇਹ ਤੈਨੂੰ ਕਿੱਥੋਂ ਮਿਲਣੀ ਹੈ? ਇਹ ਤੈਨੂੰ ਸੰਗਤ ਵਿੱਚੋਂ ਮਿਲਣੀ ਹੈ। ਉਹਨਾਂ ਮਹਾਂਪੁਰਸ਼ਾਂ, ਉਹਨਾਂ ਸੰਤਾਂ ਮਹਾਤਮਾ ਤੋਂ ਮਿਲਣੀ ਹੈ, ਜਿਹੜੇ ਸੰਤ ਮਹਾਂਪੁਰਸ਼ ਆਪ ਨਾਮ ਜਪਦੇ ਹਨ, ਸਿਮਰਨ ਕਰਦੇ ਹਨ ਅਤੇ ਹੋਰਨਾਂ ਨੂੰ ਵੀ ਪ੍ਰੇਰਣਾ ਦਿੰਦੇ ਹਨ।
ਉਹ ਜਦੋਂ ਬਚਨ ਬਿਲਾਸ ਕਰਦੇ ਹਨ, ਉਹਨਾਂ ਦਾ ਜੋ ਦੱਸਿਆ ਹੋਇਆ ਮਾਰਗ, ਜੋ ਦੱਸਿਆ ਹੋਇਆ ਉਪਦੇਸ਼ ਹੈ, ਉਸ ਉਪਦੇਸ਼ ਦੇ ਅਨੁਸਾਰ ਉਸ ਦੱਸੇ ਹੋਏ ਮਾਰਗ ਤੇ ਚੱਲ ਕੇ ਉਸ ਗਿਆਨ ਨੂੰ ਹਾਸਲ ਕੀਤਾ ਜਾ ਸਕਦਾ ਹੈ, ਤਾਂ ਹੀ ਉਹ ਸੋਝੀ ਹਾਸਲ ਹੋ ਸਕਦੀ ਹੈ। ਅਗਲੀ ਪੰਕਤੀ ਵਿੱਚ ਸਤਿਗੁਰੂ ਜੀ ਕੀ ਸਮਝਾਉਣਾ ਕਰਦੇ ਹਨ ਕਿ ਵਿਣ ਡਿਠਾ ਕਿਆ ਸਲਾਹੀਐ, ਅੰਧਾ ਅੰਧ ਕਮਾਏ। ਵਿਣ ਡਿਠਾ। ਸਤਿਗੁਰੂ ਸਾਹਿਬ ਜੀ ਸਾਨੂੰ ਸਮਝਾਉਣਾ ਕਰਦੇ ਨੇ ਕਿ ਜਿੰਨਾ ਚਿਰ ਅਸੀਂ ਕਿਸੇ ਚੀਜ਼ ਨੂੰ ਦੇਖਦੇ ਨਹੀਂ, ਜਿੰਨਾ ਚਿਰ ਕਿਸੇ ਨੂੰ ਪਰਖਦੇ ਨਹੀਂ, ਓਨਾ ਚਿਰ ਅਸੀਂ ਉਹਦੀ ਕੋਈ ਸਿਫਤ ਨਹੀਂ ਕਰ ਸਕਦੇ। ਜੇ ਫਿਰ ਵੀ ਕਿਸੇ ਦੇ ਸੁਣੇ ਸੁਣਾਏ, ਕਿਸੇ ਦੇ ਆਖੇ ਲੱਗ ਕੇ ਅਸੀਂ ਐਵੇਂ ਫੋਕੀਆਂ ਹੀ ਸਲਾਹਾਂ ਸਿਫਤਾਂ ਕਰੀ ਜਾਈਏ, ਫਿਰ ਉਹ ਕੀ ਹੈ? ਅੰਧਾ ਅੰਧ ਕਮਾਏ। ਜਿਵੇਂ ਕਿਸੇ ਅੰਨ੍ਹੇ ਨੂੰ ਕੋਈ ਚੀਜ਼ ਵੰਡਣ ਵਾਸਤੇ ਦੇ ਦਿਓ, ਉਹ ਕਿਸੇ ਨੂੰ ਜ਼ਿਆਦਾ ਦੇ ਦੇਵੇਗਾ, ਕਿਸੇ ਨੂੰ ਦੇਵੇਗਾ ਹੀ ਨਹੀਂ, ਕਿਉਂਕਿ ਉਹਨੂੰ ਪਤਾ ਨਹੀਂ ਹੈ, ਉਹਦੇ ਅੰਦਰ ਗਿਆਨ ਨਹੀਂ ਹੈ, ਉਸ ਨੂੰ ਦਿਸਦਾ ਨਹੀਂ ਹੈ, ਉਹ ਅੰਧਾ ਹੈ। ਉਹ ਅੰਧਾ ਕਿਸੇ ਨੂੰ ਕੁਝ ਵੰਡ ਨਹੀਂ ਸਕਦਾ, ਉਹ ਕਿਸੇ ਨੂੰ ਕੁਝ ਦੇ ਨਹੀਂ ਸਕਦਾ, ਕਿਉਂਕਿ ਉਹ ਜਿੱਥੇ ਖੜਾ ਹੈ ਉੱਥੇ ਹੀ ਖੜਾ ਰਹੇਗਾ। ਸੋ ਸਤਿਗੁਰੂ ਜੀ ਕਹਿੰਦੇ ਨੇ ਕਿ ਅੰਧਾ ਅੰਧ ਕਮਾਏ, ਜਿਵੇਂ ਅੰਧਾ ਕਿਸੇ ਨੂੰ ਕੁਝ ਗਿਆਨ ਨਹੀਂ ਵੰਡ ਸਕਦਾ, ਕਿਸੇ ਨੂੰ ਕੁਝ ਦੇ ਨਹੀਂ ਸਕਦਾ, ਕਿਸੇ ਨੂੰ ਕੁਝ ਦੱਸ ਨਹੀਂ ਸਕਦਾ, ਰਸਤਾ ਨਹੀਂ ਦੱਸ ਸਕਦਾ, ਇਸੇ ਤਰ੍ਹਾਂ ਉਹ ਅਗਿਆਨ ਦੇ ਅੰਧੇਰੇ ਵਿੱਚ ਰਹਿ ਕੇ ਕੁਝ ਵੀ ਹਾਸਲ ਨਹੀਂ ਕੀਤਾ ਜਾ ਸਕਦਾ। ਸਤਿਗੁਰੂ ਜੀ ਕਹਿੰਦੇ, ਜਿੰਨਾ ਚਿਰ ਅਸੀਂ ਕਿਸੇ ਚੀਜ਼ ਨੂੰ ਪਰਖਦੇ ਨਹੀਂ, ਕਿਸੇ ਨੂੰ ਦੇਖਦੇ ਨਹੀਂ, ਅਸੀਂ ਉਹਦੀ ਸਿਫਤ ਸਲਾਹ ਨਹੀਂ ਕਰ ਸਕਦੇ। ਅਗਲੀ ਪੰਕਤੀ ਵਿੱਚ ਸਤਿਗੁਰੂ ਜੀ ਕੀ ਸਮਝਾਉਂਦੇ ਹਨ?
ਨਾਨਕ ਸ਼ਬਦ ਪਛਾਣੀਐ, ਨਾਮ ਵਸੈ ਮਨ ਆਏ।
ਉਹ ਜਿਹੜਾ ਸ਼ਬਦ ਹੈ, ਉਹ ਨਾਮ ਸਿਮਰਨ ਹੈ। ਜਿੰਨਾ ਚਿਰ ਅਸੀਂ ਉਸ ਨਾਮ ਨੂੰ, ਸਿਮਰਨ ਨੂੰ ਪਛਾਣਦੇ ਨਹੀਂ, ਉਸ ਸ਼ਬਦ ਨੂੰ ਜਪਦੇ ਨਹੀਂ, ਅਰਾਧਦੇ ਨਹੀਂ, ਉਹਦੇ ਬਾਰੇ ਜਾਣਦੇ ਨਹੀਂ, ਤਾਂ ਫਿਰ ਉਹ ਸਾਡੇ ਮਨ ਵਿੱਚ ਉਹ ਜਿਹੜਾ ਸਹਿਜ ਆਨੰਦ ਹੈ, ਰਸ ਹੈ, ਉਹ ਨਹੀਂ ਆਉਂਦਾ। ਕਿਉਂਕਿ ਸਹਿਜ ਆਨੰਦ ਰਸ ਉਹ ਕਿੱਥੋਂ ਮਿਲਣਾ ਹੈ? ਉਹ ਸ਼ਬਦ ਨੂੰ ਜਪਿਆਂ ਮਿਲਣਾ ਹੈ, ਸ਼ਬਦ ਦੀ ਸੋਝੀ ਦੇ ਨਾਲ ਮਿਲਣਾ ਹੈ, ਗੁਰਮੁਖਾਂ ਦੀ ਸੰਗਤ ਕਰਨ ਦੇ ਨਾਲ ਮਿਲਣਾ ਹੈ। ਗੁਰਮੁਖਾਂ ਦੇ ਦੱਸੇ ਹੋਏ ਉਪਦੇਸ਼ ਦੇ ਅਨੁਸਾਰ, ਉਹਨਾਂ ਦੀ ਦੱਸੀ ਹੋਈ ਵਿਧੀ ਦੇ ਅਨੁਸਾਰ ਜਿੰਨਾ ਚਿਰ ਅਸੀਂ ਬੈਠ ਕੇ ਉਸ ਦੀ ਘਾਲਣਾ ਨਹੀਂ ਘਾਲਦੇ, ਉਸ ਦੀ ਮਿਹਨਤ ਨਹੀਂ ਕਰਦੇ, ਓਨਾ ਚਿਰ ਸਾਨੂੰ ਉਹ ਵਸਤ ਜਿਹੜੀ ਪ੍ਰਾਪਤ ਨਹੀਂ ਹੋ ਸਕਦੀ।
ਉਹ ਸ਼ਬਦ ਨੂੰ ਪਛਾਣਨਾ ਚਾਹੀਦਾ ਹੈ। ਉਸ ਸ਼ਬਦ ਨੂੰ, ਉਸ ਨਾਮ ਨੂੰ, ਉਸ ਸਿਮਰਨ ਨੂੰ ਆਪਣੇ ਅੰਦਰ ਹਿਰਦੇ ਦੇ ਵਸਾਉਣਾ ਕਰੀਏ, ਤਾਂ ਕਿ ਸਾਨੂੰ ਨਾਮ ਵਸੇ ਮਨ ਆਏ, ਸਾਡੇ ਅੰਦਰ ਉਹ ਪ੍ਰਗਟ ਹੋ ਜਾਵੇ, ਉਹ ਜੋਤ ਸਾਨੂੰ ਮਿਲ ਜਾਵੇ, ਉਹ ਰੱਬੀ ਨੂਰ ਮਿਲ ਜਾਵੇ ਜਿਸ ਦੀ ਸਾਰੇ ਤਲਾਸ਼ ਕਰਦੇ ਹਨ। ਮਹੱਲਾ ਤੀਜਾ, ਅਗਲੀ ਪੰਕਤੀ ਦੇ ਵਿੱਚ ਸਤਿਗੁਰ ਸਾਹਿਬ ਜੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਉਂਦੇ ਹਨ,
ਇੱਕਾ ਬਾਣੀ ਇੱਕੋ ਗੁਰ, ਇੱਕੋ ਸ਼ਬਦ ਵਿਚਾਰ।
ਉਹ ਜੋ ਇੱਕੋ ਗੁਰੂ ਹੈ, ਸੰਪੂਰਨ ਗੁਰੂ ਹੈ, ਉਹ ਸਿਰਫ ਇੱਕੋ ਬਾਣੀ ਦੀ ਗੱਲ ਕਰਦਾ ਹੈ। ਬਾਣੀ ਜੋ ਧੁਰ ਦਰਗਾਹ ਤੋਂ ਆਈ ਹੈ, ਸੱਚਖੰਡ ਤੋਂ ਆਈ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਜਿਹੜੀ ਪਾਵਨ ਪਵਿੱਤਰ ਗੁਰਬਾਣੀ ਹੈ, ਇਹ ਇੱਕੋ ਗੁਰਬਾਣੀ। ਕੀ ਫਰਮਾਨ ਹੈ ਕਿ ਇੱਕੋ ਗੁਰੂ। ਇਹ ਬਾਣੀ ਵੀ ਸਾਡੀ ਇੱਕੋ ਹੈ ਜੋ ਧੁਰ ਦਰਗਾਹ ਤੋਂ ਆਈ ਹੈ, ਉਹ ਗੁਰੂ ਵੀ ਇੱਕੋ ਹੈ ਜੋ ਸੱਚ ਦਾ ਉਪਦੇਸ਼ ਦੇਣ ਵਾਲਾ ਇੱਕੋ ਹੀ ਗੁਰੂ ਹੈ, ਕੋਈ ਹੋਰ ਦੂਜਾ ਨਹੀਂ ਹੈ। ਇੱਕੋ ਸ਼ਬਦ ਵਿਚਾਰ, ਉਹਨਾਂ ਸਾਰਿਆਂ ਸੰਤਾਂ ਮਹਾਂਪੁਰਸ਼ਾਂ ਦੀ, ਭਗਤਾਂ ਦੀ ਵਿਚਾਰ ਵੀ ਇੱਕੋ ਹੀ ਹੈ ਕਿ ਗੁਰੂ ਇੱਕੋ ਹੈ। ਉਹ ਇੱਕ ਚੀਜ਼ ਨੂੰ ਹੀ ਮਹੱਤਵ ਦਿੰਦੇ ਹਨ ਕਿ ਕਿਸ ਨੂੰ? ਨਾਮ ਨੂੰ, ਸਿਮਰਨ ਨੂੰ। ਇਹ ਸਾਰਾ ਕੁਝ ਇੱਕੋ ਹੈ। ਨਾਮ ਅਲੱਗ-ਅਲੱਗ ਹੋ ਸਕਦੇ ਹਨ, ਜਾਤਾਂ ਪਾਤਾਂ ਅਲੱਗ-ਅਲੱਗ ਹੋ ਸਕਦੀਆਂ ਹਨ, ਪਰ ਗੁਰੂ ਇੱਕੋ ਹੈ। ਇਨਸਾਨ ਇੱਕੋ ਹੈ, ਨਾਮ ਇੱਕੋ ਹੈ, ਸਿਮਰਨ ਇੱਕੋ ਹੈ, ਆਤਮਾ ਇੱਕੋ ਹੈ। ਕਿਉਂਕਿ ਸਾਰਿਆਂ ਦੇ ਅੰਦਰ ਉਹੀ ਆਤਮਾ, ਉਹੀ ਸਾਰਿਆਂ ਦੇ ਅੰਦਰ ਹੈ। ਉਸੇ ਇੱਕੋ ਗੁਰੂ ਤੋਂ ਉਸ ਦੀ ਹੀ ਅੰਸ਼ ਸਾਰਿਆਂ ਦੇ ਅੰਦਰ ਸਮਾਈ ਹੋਈ ਹੈ। ਸੋ ਅਸੀਂ ਇਹ ਭਰਮ ਭੁਲੇਖਿਆਂ ਦੇ ਵਿੱਚ ਪਏ ਹੋਏ ਹਾਂ। ਇਹਨਾਂ ਭਰਮ ਭੁਲੇਖਿਆਂ ਵਿੱਚੋਂ ਬਾਹਰ ਨਿਕਲ ਕੇ ਇੱਕੋ ਗੁਰੂ ਦੀ ਆਰਾਧਨਾ ਕਰੀਏ, ਇੱਕੋ ਗੁਰੂ ਦੀ ਵਡਿਆਈ ਕਰੀਏ, ਜਿਸ ਨੇ ਸਾਰਿਆਂ ਨੂੰ ਬਣਾਇਆ।
ਸੱਚਾ ਸੌਦਾ ਹਟ ਸੱਚ, ਰਤਨੀ ਭਰੇ ਭੰਡਾਰ।
ਸੱਚਾ ਸੌਦਾ ਉਹ ਇੱਕੋ ਹੈ। ਉਸ ਸੌਦੇ ਦੇ ਨਾਲ ਸਾਰੇ ਹੱਟ ਭਰੇ ਪਏ ਹਨ। ਉਹ ਜਿਹੜਾ ਭੰਡਾਰ ਭਰਿਆ ਪਿਆ ਹੈ, ਉਹ ਰਤਨਾਂ ਤੋਂ ਵੀ ਉੱਤੇ, ਹੀਰਿਆਂ ਜਵਾਹਰਾਤਾਂ ਤੋਂ ਵੀ ਉੱਤੇ ਉਹਦੀ ਬਹੁਤ ਜ਼ਿਆਦਾ ਕੀਮਤ ਹੈ, ਜਿਹਦੀ ਅਸੀਂ ਕੀਮਤ ਲਗਾ ਹੀ ਨਹੀਂ ਸਕਦੇ। ਉਹਦਾ ਭੰਡਾਰ ਜਿਹੜਾ ਭਰਿਆ ਪਿਆ ਹੈ, ਤੇ ਉਹ ਸਾਨੂੰ ਮਿਲਣਾ ਕਿਵੇਂ ਹੈ?
ਗੁਰ ਕਿਰਪਾ ਤੇ ਪਾਈਅਨ, ਜੋ ਦੇਵੈ ਦੇਵਣਹਾਰ।
ਉਹ ਜਿਹੜਾ ਭੰਡਾਰ ਹੈ, ਉਹ ਜਿਹੜਾ ਖਜ਼ਾਨਾ ਭਰਿਆ ਪਿਆ ਹੈ, ਉਹ ਸਾਨੂੰ ਮਿਲਣਾ ਕਿਵੇਂ ਹੈ? ਗੁਰ ਕਿਰਪਾ ਤੇ ਪਾਈਅਨ। ਉਸ ਪਰਮਾਤਮਾ ਦੀ ਜਦੋਂ ਸਾਡੇ ਤੇ ਦਇਆ ਹੋਵੇਗੀ, ਕਿਰਪਾ ਹੋਵੇਗੀ, ਮਿਹਰ ਹੋਵੇਗੀ, ਉਦੋਂ ਅਸੀਂ ਉਸ ਖਜ਼ਾਨੇ ਨੂੰ ਪਾ ਸਕਦੇ ਹਾਂ, ਕਿਉਂਕਿ ਉਹ ਜੋ ਦਾਤਾ ਹੈ, ਉਹ ਸਭਨਾਂ ਨੂੰ ਦੇਵਣਹਾਰ ਹੈ। ਉਹ ਤਾਂ ਤੈਨੂੰ ਆਵਾਜ਼ਾਂ ਮਾਰ ਮਾਰ ਕੇ ਪੁਕਾਰ ਕੇ ਆਖ ਰਿਹਾ ਕਿ ਭਾਈ, ਇਹ ਜੋ ਤੇਰੇ ਅੰਦਰ ਖਜ਼ਾਨਾ, ਉਹ ਜੋ ਨਾਮ ਦਾ ਪ੍ਰਗਟ ਕਰਕੇ ਦਿੱਤਾ ਹੈ, ਤੂੰ ਉਸ ਦੀ ਆਰਾਧਨਾ ਕਰ, ਉਸ ਖਜ਼ਾਨੇ ਨੂੰ ਲੱਭਣਾ ਸ਼ੁਰੂ ਕਰ। ਉਹ ਖਜ਼ਾਨਾ ਤੇਰੇ ਅੰਦਰ ਪਿਆ ਹੈ, ਨਾਮ ਦਾ, ਸਿਮਰਨ ਦਾ ਉਹ ਭੰਡਾਰ ਤੇਰੇ ਅੰਦਰ ਭਰਿਆ ਪਿਆ ਹੈ। ਤੂੰ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ। ਤੂੰ ਕਿਤੋਂ ਬਾਹਰੋਂ ਨਹੀਂ ਲੱਭਣਾ, ਤੇਰੇ ਅੰਦਰ ਹੀ ਹੈ ਸਾਰਾ ਕੁਝ। ਜੋ ਕੁਝ ਵੀ ਹੈ, ਤੈਨੂੰ ਸਾਰਾ ਕੁਝ ਸਤਿਗੁਰ ਸਾਹਿਬ ਜੀ ਨੇ ਦੇ ਕੇ ਸੰਸਾਰ ਤੇ ਭੇਜਿਆ ਹੈ। ਤੈਨੂੰ ਅਧੂਰਾ ਨਹੀਂ ਭੇਜਿਆ, ਤੈਨੂੰ ਸੰਪੂਰਨ ਬਣਾ ਕੇ ਭੇਜਿਆ ਹੈ। ਤੇਰੇ ਅੰਦਰ ਸਾਰਾ ਕੁਝ ਤੈਨੂੰ ਦੇ ਕੇ ਭੇਜਿਆ ਹੈ। ਫਰਕ ਸਿਰਫ ਇੰਨਾ ਹੈ ਕਿ ਅਸੀਂ ਹਨੇਰੇ ਵਿੱਚ ਹਾਂ, ਸਾਡੇ ਕੋਲ ਉਹ ਜੋਤ ਨਹੀਂ ਹੈ, ਸਾਡੇ ਕੋਲ ਉਹ ਅੱਖਾਂ ਨਹੀਂ ਹਨ ਜਿਸ ਦੇ ਨਾਲ ਅਸੀਂ ਉਸ ਨੂੰ ਪਛਾਣ ਸਕੀਏ। ਇਹ ਅੱਖਾਂ ਕਿੱਥੋਂ ਮਿਲਣੀਆਂ ਹਨ? ਇਹ ਸੰਗਤ ਵਿੱਚੋਂ ਮਿਲਣੀਆਂ ਹਨ, ਗੁਰੂ ਦੇ ਸਿਮਰਨ ਤੋਂ ਮਿਲਣੀਆਂ ਹਨ, ਨਾਮ ਤੋਂ ਮਿਲਣੀਆਂ ਹਨ। ਜਦੋਂ ਅਸੀਂ ਆਰਾਧਨਾ ਕਰਾਂਗੇ, ਇਕਾਂਤ ਵਿੱਚ ਬੈਠ ਕੇ ਉਸ ਦੇ ਨਾਲ ਇੱਕ ਮੇਕ ਹੋ ਕੇ ਆਪਣੀ ਸੁਰਤ ਨੂੰ ਗੁਰੂ ਦੇ ਚਰਨਾਂ ਦੇ ਨਾਲ ਜੋੜਾਂਗੇ, ਫਿਰ ਉਹ ਹੌਲੀ ਹੌਲੀ ਸਹਿਜੇ ਸਹਿਜੇ ਉਹ ਸਾਨੂੰ ਉਸ ਚੀਜ਼ ਦੀ ਪ੍ਰਾਪਤੀ ਹੋਣੀ ਸ਼ੁਰੂ ਹੋ ਜਾਏਗੀ।
ਸੱਚਾ ਸੌਦਾ ਲਾਭ ਸਦਾ, ਖੱਟਿਆ ਨਾਮ ਅਪਾਰ।
ਉਹ ਸੱਚਾ ਸੌਦਾ ਜਿਹੜਾ ਹੈ, ਉਹਦਾ ਲਾਭ ਸਾਨੂੰ ਤਾਂ ਹੋਣਾ ਹੈ, ਉਹ ਤਾਂ ਹੀ ਸਾਨੂੰ ਮਿਲਣਾ ਹੈ। ਖੱਟਿਆ ਨਾਮ ਅਪਾਰ। ਜਿਨ੍ਹਾਂ ਦੇ ਉੱਤੇ ਕਿਰਪਾ ਹੋਈ, ਜਿਨ੍ਹਾਂ ਦੇ ਉੱਤੇ ਮਿਹਰ ਹੋ ਗਈ, ਨਾਮ ਦੀ ਬਖਸ਼ਿਸ਼ ਹੋ ਗਈ, ਸਿਮਰਨ ਦੀ ਬਖਸ਼ਿਸ਼ ਹੋ ਗਈ, ਤਾਂ ਫਿਰ ਉਹ ਜਿਹੜਾ ਸੌਦਾ ਉਹ ਸਾਨੂੰ ਮਿਲਣਾ ਹੈ।
ਗੁਰ ਕਿਰਪਾ ਤੇ ਪਾਈਅਨ, ਜੋ ਦੇਵੈ ਦੇਵਣਹਾਰ। ਸੱਚਾ ਸੌਦਾ ਲਾਭ ਸਦਾ, ਖੱਟਿਆ ਨਾਮ ਅਪਾਰ। ਵਿਖ ਵਿੱਚ ਅੰਮ੍ਰਿਤ ਪ੍ਰਗਟਿਆ, ਕਰਮ ਪੀਆਵਣ ਹਾਰ।
ਸਤਿਗੁਰ ਸਾਹਿਬ ਜੀ ਕਹਿੰਦੇ ਨੇ ਕਿ ਇਹ ਜਿਹੜੇ ਤੇਰੇ ਕਰਮ ਨੇ, ਇਹ ਬੜੇ ਤੇਰੇ ਚੰਗੇ ਭਾਗ ਸੀ, ਬੜੇ ਤੇਰੇ ਚੰਗੇ ਕਰਮ ਸੀ, ਤੇਰੇ ਉੱਤੇ ਸਤਿਗੁਰ ਸਾਹਿਬ ਜੀ ਨੇ ਦਇਆ ਕੀਤੀ, ਮਿਹਰ ਕੀਤੀ, ਤੈਨੂੰ ਮਨੁੱਖਾ ਜਾਮਾ ਬਖਸ਼ ਦਿੱਤਾ। ਇਹ ਮਨੁੱਖਾ ਜਾਮਾ ਤੈਨੂੰ ਕਿਤੇ ਐਵੇਂ ਨਹੀਂ ਮਿਲ ਗਿਆ।
ਇਹ ਬੜੇ ਤੇਰੇ ਚੰਗੇ ਭਾਗ ਨੇ, ਬੜੇ ਤੇਰੇ ਚੰਗੇ ਕਰਮ ਨੇ। ਤੂੰ ਬਹੁਤ ਕਿਤੇ ਸੰਤਾਂ ਮਹਾਤਮਾ ਦੀ ਸੇਵਾ ਕੀਤੀ ਹੈ, ਤੂੰ ਗੁਰੂ ਦੇ ਚੰਗੇ ਕਰਮ ਕਮਾਏ ਹਨ, ਤੇਰੇ ਵਿੱਚ ਚੰਗੇ ਗੁਣ ਹਨ, ਤਾਂ ਤੈਨੂੰ ਸਤਿਗੁਰੂ ਸਾਹਿਬ ਜੀ ਨੇ ਇਹ ਤੈਨੂੰ ਮਨੁੱਖਾ ਜਨਮ ਬਖਸ਼ਿਆ, ਇਹ ਸਾਬਤ ਸੁੰਦਰ ਤੈਨੂੰ ਸਰੀਰ ਬਖਸ਼ਿਆ। ਤੈਨੂੰ ਸਤਿਗੁਰੂ ਸਾਹਿਬ ਜੀ ਨੇ ਇਸ ਦੇ ਅੰਦਰ ਭੰਡਾਰਾ ਭਰ ਕੇ ਤੈਨੂੰ ਇਸ ਸੰਸਾਰ ਤੇ ਭੇਜਿਆ। ਤੇਰੇ ਬੜੇ ਚੰਗੇ ਕਰਮ ਨੇ, ਤੇਰੇ ਚੰਗੇ ਕਰਮਾਂ ਦਾ ਕਰਕੇ ਤੂੰ ਇਸ ਸੰਸਾਰ ਤੇ ਆਇਆ ਹੈ। ਗੁਰ ਕਿਰਪਾ ਤੇ ਪਾਈਅਨ ਜੋ ਦੇਵੇ ਦੇਵਨਹਾਰ। ਸਤਿਗੁਰੂ ਸਾਹਿਬ ਜੀ ਨੇ ਤੈਨੂੰ ਬੜੀ ਵੱਡੀ ਦਾਤ, ਅਣਮੁੱਲੀ ਦਾਤ ਬਖਸ਼ੀ ਹੈ। ਵਿੱਖ ਵਿੱਚ ਅੰਮ੍ਰਿਤ ਪ੍ਰਗਟਿਆ, ਤੇਰੇ ਅੰਦਰ ਉਹ ਅੰਮ੍ਰਿਤ ਹੈ, ਉਹ ਅਜੇ ਤੇਰੇ ਅੰਦਰ ਪ੍ਰਗਟ ਨਹੀਂ ਹੋਇਆ। ਜਦੋਂ ਤੇਰੇ ਅੰਦਰ ਪ੍ਰਗਟ ਹੋਏਗਾ, ਤੈਨੂੰ ਉਹ ਸਹਿਜ ਆਨੰਦ ਰਸ ਤੈਨੂੰ ਜਦੋਂ ਮਿਲੇਗਾ, ਤੈਨੂੰ ਸਾਰੇ ਪਾਸੇ ਗੁਰੂ ਹੀ ਗੁਰੂ ਦਿਸੇਗਾ, ਤੈਨੂੰ ਉਹ ਪਰਮਾਤਮਾ ਦਾ ਸਾਰਾ ਸਰੂਪ ਦਿਸੇਗਾ। ਨਾਨਕ ਸੱਚ ਸਲਾਹੀਐ ਧੰਨ ਸਵਾਰਨਹਾਰ। ਜਿਨ੍ਹਾਂ ਨੇ ਇਸ ਮਨੁੱਖੀ ਸਰੀਰ ਨੂੰ ਸਵਾਰ ਲਿਆ, ਜਿਨ੍ਹਾਂ ਨੇ ਗੁਰੂ ਦਾ ਨਾਮ ਜਪ ਕੇ ਆਪਣੇ ਸਰੀਰ ਨੂੰ ਪਵਿੱਤਰ ਕਰ ਲਿਆ, ਉਹ ਧੰਨ ਨੇ। ਉਹ ਬਲਿਹਾਰ ਜਾਂਦੇ ਹਾਂ ਉਹਨਾਂ ਤੋਂ, ਉਹਨਾਂ ਤੋਂ ਵਾਰੇ ਵਾਰੇ ਜਾਂਦੇ ਹਾਂ। ਉਹਨਾਂ ਦੇ ਚਰਨਾਂ ਦੀ ਧੂੜੀ ਸਾਨੂੰ ਕਿਤੇ ਮਿਲ ਜਾਵੇ, ਜਿਹੜੇ ਗੁਰੂ ਦੇ ਨਾਲ ਜੁੜ ਕੇ ਆਪਣੇ ਜਨਮ ਨੂੰ ਸਵਾਰ ਗਏ। ਅਸੀਂ ਵੀ ਬਲਵਾਨ ਹੋ ਜਾਈਏ, ਅਸੀਂ ਵੀ ਧੰਨ ਹੋ ਜਾਈਏ, ਅਸੀਂ ਵੀ ਵਾਰੇ ਜਾਈਏ ਉਹਨਾਂ ਸੰਤਾਂ ਮਹਾਂਪੁਰਸ਼ਾਂ ਤੋਂ, ਜੋ ਅਵਤਾਰ ਆਏ, ਜੋ ਰਿਸ਼ੀ ਮੁਨੀ ਆਏ, ਜਿਹੜੇ ਗੁਰੂ ਨੂੰ ਪਾ ਕੇ ਸੰਸਾਰ ਤੋਂ ਚਲੇ ਗਏ, ਜਿਨ੍ਹਾਂ ਨੇ ਬਹੁਤ ਵੱਡਾ ਖਜ਼ਾਨਾ ਨਾਮ ਦਾ ਜਿਹੜਾ ਉਹਨਾਂ ਦੇ ਅੰਦਰ ਸੀ ਪ੍ਰਗਟ ਕਰਕੇ, ਆਪਣੇ ਆਪ ਨੂੰ ਉਜਾਗਰ ਕਰਕੇ ਇਸ ਸੰਸਾਰ ਦੇ ਵਿੱਚੋਂ ਭਰਪੂਰ ਹੋ ਕੇ ਵਾਪਸ ਗਏ, ਗੁਰੂ ਦੇ ਚਰਨਾਂ ਦੇ ਵਿੱਚ ਜਾ ਕੇ ਜੁੜੇ, ਗੁਰੂ ਦੇ ਉਸ ਸਥਾਨ ਤੇ ਬੈਠੇ ਜਿੱਥੇ ਸਤਿਗੁਰੂ ਸਾਹਿਬ ਜੀ ਆਪ ਬੈਠਦੇ ਹਨ। ਧੰਨ ਹਨ ਉਹ ਰੂਹਾਂ, ਉਹਨਾਂ ਰੂਹਾਂ ਦੀ, ਉਹਨਾਂ ਮਹਾਂਪੁਰਸ਼ਾਂ ਦੀ ਕਿਤੇ ਸਾਨੂੰ ਧੂੜੀ ਮਿਲ ਜਾਵੇ, ਅਸੀਂ ਵੀ ਉਹ ਧੂੜੀ ਨੂੰ ਆਪਣੇ ਮਸਤਕ ਤੇ ਲਾ ਕੇ ਉਹਨਾਂ ਵਰਗੇ ਬਣ ਜਾਈਏ। ਸੋ ਸਤਿਗੁਰ ਸਾਹਿਬ ਜੀ ਸਾਨੂੰ ਇਸ ਪਾਵਨ ਪਵਿੱਤਰ ਸ਼ਬਦ ਦੇ ਰਾਹੀਂ ਸਾਨੂੰ ਸਮਝਾਉਣਾ ਕਰਦੇ ਨੇ ਕਿ ਭਾਈ ਤੇਰੇ ਅੰਦਰ ਬੜਾ ਵੱਡਾ ਖਜ਼ਾਨਾ ਪਿਆ ਹੈ, ਬੜਾ ਵੱਡਾ ਤੇਰੇ ਅੰਦਰ ਭੰਡਾਰਾ ਪਿਆ ਹੈ, ਤੇਰੇ ਅੰਦਰ ਉਹ ਸੌਦੇ ਦਾ ਹੱਟ ਖੁੱਲ੍ਹਿਆ ਹੋਇਆ ਹੈ, ਭੰਡਾਰ ਭਰਿਆ ਪਿਆ ਹੈ। ਮਤ ਕਿਤੇ ਆਪਣੇ ਸਵਾਸਾਂ ਨੂੰ ਐਵੇਂ ਵਿਅਰਥ ਗਵਾ ਲਵੇਂ, ਇਸ ਸੰਸਾਰ ਤੋਂ ਕਿਤੇ ਬਿਰਥਾ ਇਸੇ ਤਰ੍ਹਾਂ ਨਾ ਚਲਾ ਜਾਵੀਂ। ਉਸ ਦੀ ਪਛਾਣ ਕਰ, ਉਹਦੀ ਸੋਝੀ ਕਰ। ਜੇ ਤੈਨੂੰ ਸੋਝੀ ਤੈਨੂੰ ਆਪਣੇ ਆਪ ਨੂੰ ਨਹੀਂ ਮਿਲਦੀ, ਕੋਈ ਗੁਰੂ ਧਾਰ, ਗੁਰੂ ਧਾਰਨਾ ਕਰ, ਕਿ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਿਆ ਕਰ, ਸੰਗਤ ਵਿੱਚੋਂ ਤੈਨੂੰ ਸਭ ਕੁਝ ਮਿਲਣਾ ਹੈ ਭਾਈ। ਸੋ ਆਓ, ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕ ਹਾਂ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।